ਆ ਜਿਵੇਂ 50 50 ਈ ਖੜਾ, ਆ 5204 ਖੜਾ, ਆ 50 50 ਡੀ ਖੜਾ, ਆ 4x4 843 ਖੜਾ।
ਹਾਂਜੀ, 50 50 ਡੀ ਖੜਾ, 4x4 ਆ ਬਾਈ ਇਹ। ਇਹ 843 4x।
ਲਓ ਵੀ ਮਿੱਤਰੋ, ਅੱਜ ਨਾ ਫੇਰ ਆਪਾਂ ਪਹੁੰਚ ਗਏ ਦਿੱਤੂਪੁਰ ਜੱਟਾਂ ਦੇ ਵਿੱਚ। ਉਹ ਤੁਸੀਂ ਵੇਖ ਰਹੇ ਹੋ ਸਾਹਮਣੇ ਅੱਡਾ ਹੈ। ਬਾਹਲੇ ਸੱਜਣ ਫੋਨ ਲਾਉਂਦੇ ਹੁੰਦੇ ਆ ਉਰੇ ਆ ਕੇ ਵੀ ਬਾਈ ਤੁਸੀਂ ਕਿੱਥੇ ਜਿਓ। ਉਹ ਸਾਹਮਣੇ ਬਿਲਕੁਲ ਅੱਡਾ, ਅੱਡੇ ਦੇ ਬਿਲਕੁਲ ਨਾਲ ਹੀ ਨਾ ਜਿਵੇਂ ਕਹਿ ਦਈਏ ਇਹ ਕੁੱਲ ਮਿਲਾ ਕੇ 70 ਕੁ ਮੀਟਰ ਵਾਟ ਕਹਿ ਸਕਦੇ ਆ, ਸਾਹਮਣੇ ਵੱਡਾ ਸ਼ੋਰੂਮ ਆ ਜਾਂਦਾ। ਪਰ ਫਰਕ ਇਹ ਗੱਲ ਦਾ ਵੀ ਬਾਈ ਉਰਿਆਂ ਦੇ ਨਾ ਇੱਧਰ ਸਾਹਮਣੇ ਫਲੈਕਸਾਂ ਨਹੀਂ ਲੱਗੀਆਂ ਹੋਈਆਂ ਹਨਾ, ਤੇ ਜਿਹਦੇ ਉੱਦਾਂ ਤਾਂ ਇਹ ਟਰੈਕਟਰ ਬਾਹਰ ਖੜੇ ਹੁੰਦੇ ਆ, ਪਰ ਇਹਨਾਂ ਦੀ ਫਲੈਕਸ ਆ ਜਿਹੜੀ ਥੋੜੀ ਜਿਹੀ ਸਾਈਡ ਤੇ ਲੱਗੀ ਹੁੰਦੀ ਹੈ। ਇਹ ਬਾਈ ਉਰਿਆਂ ਦਾ ਦਫ਼ਤਰ ਆ ਭਲਵਾਨ ਟਰੈਕਟਰ ਜਿਹਦੇ ਨਾਂ ਤੇ। ਤੇ ਬਾਕੀ ਆ ਸਾਹਮਣੇ ਧਿਆਨ ਮਾਰ ਲਿਆ ਕਰੋ ਵੀ ਆ ਬਕਰੈਣ ਹੈ। ਟਰੈਕਟਰਾਂ ਦਾ ਸਟਾਕ ਬਹੁਤ ਜ਼ਿਆਦਾ ਆਇਆ ਪਿਆ। ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਦਵਾਂਗੇ ਵੀ ਕਿਹੜੇ ਕਿਹੜੇ ਟਰੈਕਟਰ ਕੀ ਰੇਟ ਦੇ ਵਿੱਚ ਮਿਲ ਜਾਣਗੇ, ਕਿੱਥੋਂ ਦੇ ਨੰਬਰ ਹੋਣਗੇ, ਕਿੱਦਾਂ ਦੀਆਂ ਕੰਡੀਸ਼ਨਾਂ ਹੋਗੀਆਂ। ਮੈਂ ਨਹੀਂ ਦੱਸਦਾ, ਦੱਸੂ ਤੁਹਾਨੂੰ ਬਾਈ ਸੱਤਾ।
ਕੀ ਹਾਲ ਚਾਲ ਆ ਭੱਟੀ ਸਾਹਿਬ, ਕਾਇਮ ਹੋ?
ਸਤਿ ਸ੍ਰੀ ਅਕਾਲ ਵੀਰੇ। ਬਾਹਲੇ ਭਰਾ ਨਾ ਬਈ ਮੈਨੂੰ ਫੋਨ ਲਾ ਦਿੰਦੇ ਆ ਵੀ ਬਈ ਅਸੀਂ ਅੱਡੇ ਤੇ ਖੜੇ ਆ, ਅੱਡੇ ਤੋਂ ਸ਼ੋਰੂਮ ਕਿੰਨੀ ਕੁ ਦੂਰ ਆ?
ਹਾਂ। ਹਾਂਜੀ, ਨਾਲ ਹੀ ਆ ਬਾਈ ਅੱਡੇ ਤੇ ਜਮਾ।
ਮੈਂ ਕਿਹਾ ਅੱਜ ਦੱਸ ਹੀ ਦਈਏ।
ਅੱਛਾ, ਦਿਖਾਇਆ ਹੈ? ਬਸ ਠੀਕ ਆ, ਨਾਲ ਹੀ ਆਪਣੀ ਦੁਕਾਨ ਦੇ ਅੱਗੇ ਹੀ ਬੱਸ ਖੜਦੀ ਆ ਬਾਈ।
ਮੈਂ ਉੱਥੋਂ ਨਾ ਮੈਂ ਵੀਡੀਓ ਬਣਾਉਣ ਲੱਗਿਆ, ਮੈਂ ਕਿਹਾ 70 ਕੁ ਮੀਟਰ ਦੀ ਦੂਰੀ ਮਸਾਂ ਹੋਊ ਨਾ ਜੀ, ਇੰਨੀ ਕੁ ਦੂਰੀ ਆ ਮੇਨ ਅੱਡੇ ਦੀ ਬਾਈ ਉਹਨਾਂ ਦਾ ਸ਼ੋਰੂਮ ਆ।
ਬਸ ਮਸਾਂ ਮਸਾਂ ਇੰਨਾ ਬਸ ਆਈ ਆ ਬਾਈ। ਹਾਂਜੀ ਹਾਂਜੀ ਬਾਈ,
ਬਾਈ ਮੈਨੂੰ ਇਹ ਦੱਸਿਓ ਅੱਜ ਆ ਕਿੰਨੇ ਟਰੈਕਟਰ ਦਿਖਾਵਾਂਗੇ?
ਟਰੈਕਟਰ ਦਿਖਾ ਦਾਂਗੇ ਵੀਰੇ 16 17 ਬਾਈ।
16 17 ਟਰੈਕਟਰ।
ਹਾਂਜੀ ਹਾਂਜੀ,
ਤੇ ਅੱਜ ਮੈਨੂੰ ਐ ਦੱਸੋ ਟਰੈਕਟਰ ਕਿੰਨੇ ਵੇਚੇ ਆ ਅੱਜ? ਮੈਥੋਂ ਪਹਿਲਾਂ ਕਿੰਨੇ ਟਰੈਕਟਰ ਵੇਚਤੇ?
ਅੱਜ ਬਾਈ ਆਪਾਂ ਤਿੰਨ ਟਰੈਕਟਰ ਵੇਚਤੇ ਅੱਜ।
ਤਿੰਨ ਟਰੈਕਟਰ ਵੇਚਤੇ।
ਹਾਂਜੀ, ਤਿੰਨ ਟਰੈਕਟਰ ਵੇਚਤੇ।
ਲੈ ਮਿੱਤਰੋ, ਅੱਜ ਨਾ ਤਿੰਨ ਟਰੈਕਟਰ ਤਾਂ ਬਾਈ ਨੇ ਵੇਚਤੇ, ਇਹ ਤੋਂ ਬਾਅਦ ਚ ਵੀ ਵਿਕ ਸਕਦਾ ਕੋਈ ਨਾ ਕੋਈ,
ਹਾਂ ਬਾਈ, ਉਹ ਪਤਾ ਨਹੀਂ ਲੱਗਦਾ ਗਾਹਕ ਦਾ, ਤੈਨੂੰ ਪਤਾ ਹੀ ਹੈ ਬਾਈ।
ਹਨਾ।
ਹਾਂਜੀ,
ਤੇ ਵਿਕ ਕਿਉਂ ਜਾਂਦੇ ਆ? ਬਾਹਲੇ ਸੱਜਣ ਇਹ ਸੋਚਣਗੇ ਵੀ ਬਈ ਯਾਰ ਤਿੰਨ ਟਰੈਕਟਰ ਜੇ ਅੱਜ ਵੇਚਤੇ ਤਾਂ ਮਹੀਨੇ ਚ ਬਾਹਲੇ ਵੇਚ ਦਿੰਦੇ ਹੋਣਗੇ। ਬਾਈ ਉਰਿਆਂ ਦਾ ਰੇਟ ਜਾਇਜ਼ ਹੈ, ਇਮਾਨਦਾਰੀ ਨਾਲ ਕੰਮ ਕਰਦੇ ਨੇ।
ਨਹੀਂ ਚਲੋ ਬਾਕੀ ਬਾਬੇ ਦੀ ਮਿਹਰ ਆ ਸਾਰੀ ਨਹੀਂ।
ਹਾਂ, ਬਾਕੀ ਬਾਬੇ ਦੀ ਮਿਹਰ ਆ, ਗਾਰੰਟੀ ਫੁੱਲ ਆ ਟਰੈਕਟਰ ਦੀ।
ਹਾਂ ਬਿਲਕੁਲ ਬਾਈ, ਜਿੱਧਰੋਂ ਤੁਹਾਡਾ ਦਿਲ ਕਰਦਾ ਬਾਈ।
ਬਈ ਆਪਾਂ ਸ਼ੁਰੂਆਤ ਕਿਹੜੇ ਤੋਂ ਕਰਕੇ ਲੈ ਕੇ ਆਈਏ? ਆਪਾਂ ਉੱਥੋਂ ਕਰਕੇ ਲੈ ਕੇ ਆਉਣੇ ਧਰਮੇ, ਹਨਾ।
ਹਾਂਜੀ, ਬਾਹਰੋਂ ਕਰ ਲੈਂਦੇ ਆ ਬਾਈ।
ਆ ਜਿਵੇਂ 50 50 ਈ ਖੜਾ, ਆ 5204 ਖੜਾ, ਆ 50 50 ਡੀ ਖੜਾ, ਆ 4x4 843 ਖੜਾ।
ਹਾਂਜੀ, 50 50 ਡੀ ਖੜਾ, 4x4 ਆ ਬਾਈ ਇਹ। ਇਹ 843 4x4 ਖੜਾ ਆ।
ਆਪਾਂ ਸ਼ੁਰੂਆਤ ਕਰਾਂਗੇ ਜਿਹੜਾ ਹਰ ਇੱਕ ਦੇ ਦਿਲ ਦੀ ਧੜਕਣ ਬਣਿਆ ਹੋਇਆ, ਉਹ ਕਿਹੜਾ ਹੈ? ਉਹ ਹੈਗਾ ਮਿੱਤਰੋ ਸਪੈਸ਼ਲ ਐਡੀਸ਼ਨ ਨਿਊ ਹਾਲੈਂਡ। ਇੱਥੋਂ ਚੱਕਦੇ ਹਾਂ ਗੱਲਬਾਤ।
ਤਾਂ ਬਾਈ ਹੁਣ ਜੱਗੇ ਬੌਸ ਦੇ ਨਾਮ ਨਾਲ ਹੀ ਜਾਣਿਆ ਜਾਂਦਾ।
ਹਾਂ, ਇਹਨੂੰ ਜੱਗੇ ਬੌਸ ਵਾਲਾ ਟਰੈਕਟਰ ਕਹਿਣ ਲੱਗੇ ਲੋਕ, ਹਨਾ।
ਲੈ ਕਹਿਣ ਲੱਗੇ ਬਾਈ।
ਬਈ ਇਹ ਕਿੰਨਾ ਮਾਡਲ ਆ ਸੱਤੇ?
ਹਾਂਜੀ, ਇਹ 20 ਮਾਡਲ ਆ ਬਾਈ, 21 ਦੀ ਕਾਪੀ ਆ, 20 ਮਾਡਲ ਆ।
20 ਮਾਡਲ। ਅੱਛਾ,
ਇਹ ਟਰੈਕਟਰ ਚੰਗਾ, ਨਾਲ ਦੇ ਟਾਇਰ ਆ ਬਾਈ, ਮੁਰਲੇ ਨਵੇਂ ਪਵਾ ਤੇ ਪਿਛਲੇ ਨਾਲ ਦੇ ਹੀ ਆ, ਚਾਰੇ ਨਾਲ ਦੇ ਹੀ ਹੂੰ।
ਚੱਲ ਕਿੰਨਾ ਗਿਆ ਹੋਊ ਬਈ? ਹੂੰ,
ਇਹ ਵੀ ਪਏ ਆ ਆਪਣੇ ਕੋਲ, ਅਗਲੇ ਵੀ। ਚੱਲ ਗਿਆ ਬਾਈ 1200 ਘੰਟਾ, ਫਸਟ ਓਨਰ ਆ, ਕੈਸ਼ ਦਾ ਟਰੈਕਟਰ ਆ।
ਅੱਛਾ, ਕੈਸ਼ ਦਾ ਟਰੈਕਟਰ ਹੈ।
ਹਾਂਜੀ ਹਾਂਜੀ, 21 ਮਾਡਲ ਬਾਈ।
21 ਮਾਡਲ ਹੈ।
ਹਾਂ, 20 ਮਾਡਲ ਆ, 21 ਦੀ ਕਾਪੀ ਆ।
ਧਰਮੇ ਆ ਕਰਵਾ ਲੈ ਸਾਰਾ।
ਹਾਂ ਬਾਈ, ਜਮਾਂ ਹੀ ਨਵਾਂ ਪਿਆ ਬਾਈ, ਕਿਤੇ ਚਾਬੀ ਨਹੀਂ ਹੈਗੀ ਧਰਮ।
ਜਮੇ ਨਾ ਰਿਮ ਚੈੱਕ ਕਰਵਾਈ, ਕਨੋਪੀ ਦਿਖਾਈ, ਇਧਰੋਂ ਵੀ ਆ ਜਾ
ਰਿਮ ਰੁਮ ਦੇਖ ਲੈ ਬਾਈ, ਲੈ ਸਾਰੇ ਰਿਮ ਦੇਖ ਲਾ, ਹੋਰ ਲਿੰਕਾਂ ਲੁੰਕਾਂ ਸਾਰਾ ਵਧੀਆ ਟਰੈਕਟਰ ਹੈਗੀ ਆ।
ਬਈ। ਇਹਦੇ ਹੁੱਕ ਨਹੀਂ ਹੈਗੀ?
ਹੁੱਕ ਬਾਈ ਲਾਹੀ, ਉਹ ਧੋਣ ਵੇਲੇ ਲਾ ਲੂ ਦਿੰਦੇ ਪਈ ਆ।
ਅੱਛਾ, ਧੋਣ ਵੇਲੇ ਲਾ।
ਹਾਂ, ਹੁੱਕ ਹੈਗੀ ਆ ਸਾਰਾ ਕੁਛ।
ਬਈ ਇਹਦੀ ਕੀ ਡਿਮਾਂਡ ਹੈ ਟਰੈਕਟਰ ਦੀ?
ਇਹਦੀ 775 ਕਰਦੇ ਆ ਭੱਟੀ ਸਾਹਿਬ।
ਨੰਬਰ ਇਹਦਾ ਪੰਜਾਬ ਹੀ ਹੈ?
ਨੰਬਰ ਪੰਜਾਬ PV 65 Mohali.
ਅੱਛਾ, 7
ਹਾਂਜੀ, ਨੰਬਰ ਪੰਜਾਬ ਆ, ਫਸਟ ਓਨਰ ਆ, ਕੈਸ਼ ਦਾ ਟਰੈਕਟਰ।
ਕੀ ਰੇਟ ਦੱਸਿਆ?
ਰੇਟ 775।
7,75,000।
ਹਾਂ, ਦਵਾਂਗੇ ਬਾਈ 65 ਦਾ ਦੇ, 60 ਦਾ ਦੇ ਦਾਂਗੇ ਬਾਈ।
ਦਵਾਂਗੇ ਕਿੰਨੇ ਦਾ?
ਜਿਹੜਾ 5-10 ਘਟਾਉਣਾ ਉਹ ਤਾਂ ਠੀਕ ਆ, ਆ 5-5 ਲੱਖ ਨਾ ਚੱਕਦੀ ਬਾਈ,
ਮੈਂ ਦੇਖਿਆ, ਮੈਂ ਕਿਹਾ ਉਲਝਦਾ ਕਿ ਨਾ। ਤੇ ਬਾਈ ਇਹ ਕਿੰਨਾ ਮਾਡਲ ਹੈ?
ਉਲਝਾ ਦਿੰਦੇ ਹੋ ਤੁਸੀਂ ਬਾਈ, ਤੁਹਾਡਾ ਰੋਜ਼ ਦਾ ਕੰਮ। ਇਹ ਬਾਈ 2017 ਮਾਡਲ।
ਇਹ ਹੈਗਾ 17 ਮਾਡਲ।
ਹਾਂਜੀ, ਨਾਲ ਦੇ ਟਾਇਰ ਟੂਰ ਆ ਵੀਰੇ, 16-1700 ਘੰਟਾ ਚੱਲਿਆ ਟਰੈਕਟਰ, ਚੰਗਾ ਖੁੱਲਿਆ, ਕਿਤੋਂ ਵੀ ਨਹੀਂ ਚਾਬੀ ਕਿਤੇ ਨਹੀਂ ਹਜੇ।
ਕੰਡੀਸ਼ਨ ਤਾਂ ਇਹ ਵੀ ਓਰੀਜਨਲ ਹੈ। ਹਾਂ, ਅੱਛਾ, ਡਿਮਾਂਡ ਕੀ ਹੈ ਬਾਈ ਇਹਦੀ?
ਹਾਂਜੀ ਹਾਂਜੀ, ਸਾਰਾ ਸੀਟ ਦਾ ਡਿਮਾਂਡ 575 ਹੈ ਇਹਦੀ।
ਓਕੇ, ਮਾਡਲ 17, ਠੀਕ ਆ।
ਹਾਂਜੀ, 17 ਜੀ।
ਤੇ ਰਿਮਾ ਰੁਮਾ ਦਾ ਬਾਈ ਕਰਵਾਈ ਚੈੱਕ।
ਸੋਹਣਾ ਟਰੈਕਟਰ ਬਾਈ, ਨਾਲ ਦੇ ਟਾਇਰ ਆ ਚਾਰੇ।
ਅੱਛਾ,
ਹੋਰ ਨਹੀਂ ਬਾਈ, ਕਿਤੋਂ ਟਿਊਬ ਟਾਪ ਨੂੰ ਕਿਤੋਂ ਚਾਬੀ ਨਹੀਂ ਹੈਗੀ, ਕਿਤੋਂ ਨਹੀਂ ਖੁੱਲਿਆ ਟਰੈਕਟਰ, ਟਿਊਬਾਂ ਟਾਪਾਂ ਕੁਛ ਵੀ ਨਹੀਂ।
ਫਤਿਹਗੜ੍ਹ ਸਾਹਿਬ ਦਾ ਨੰਬਰ ਹੈ।
ਹਾਂਜੀ ਹਾਂਜੀ, ਫਸਟ ਪਾਰਟੀ ਦਾ ਟਰੈਕਟਰ ਹੈ ਵੀ, ਕੈਸ਼ ਦਾ ਟਰੈਕਟਰ ਆ।
ਓਕੇ, ਤੇ ਜਿਹੜਾ ਇੱਧਰਲੇ ਪਾਸੇ ਕਿਹੜਾ 843 ਬਾਈ?
ਹਾਂਜੀ, ਇਹ 4x4 843 2023 model ਆ ਬਾਈ।
ਅੱਛਾ,
ਹਾਂ, ਇਹ ਵੀ ਟਰੈਕਟਰ ਜਮੀ ਨਵਾਂ ਪਿਆ।
ਨੰਬਰ ਇਹਦਾ ਵੀ ਪੰਜਾਬੀ ਹੈ।
ਹਾਂਜੀ, ਇਹ 900 ਘੰਟਾ 1000 ਕੁ ਘੰਟਾ ਚੱਲਿਆ ਹੈ ਬਾਈ। ਪੰਜਾਬ ਨੰਬਰ ਆ, ਫਸਟ ਪਾਰਟੀ ਦਾ।
ਉਹਨਾਂ ਲਈ 1000 ਫਸਟ ਪਾਰਟੀ। ਇਹਦੇ ਪਰ ਲੋਨ ਕਿੰਨੇ ਕੁ ਦਾ ਹੋ ਜੂ ਬਾਈ?
ਹਾਂਜੀ, ਲੋਨ ਇਹਦਾ 5.5 ਲੱਖ ਦਾ ਹੋ ਜਾਊਗਾ ਜੀ।
5.5 ਲੱਖ ਦਾ।
ਹਾਂ, 5 5.5 ਦਾ ਹੋ ਜਾਊ ਬਾਈ।
ਤੇ ਇਹਦੀ ਡਿਮਾਂਡ ਕੀ ਆ?
ਡਿਮਾਂਡ ਇਹਦੀ 6.5 ਹੈ ਜੀ।
6.5 ਡਿਮਾਂਡ ਹੈ, 5.5 ਦਾ ਲੋਨ ਹੋ ਜੂ।
ਹਾਂਜੀ, 5.5 ਦਾ ਲੋਨ ਹੋ ਜੂ।
ਰਹਿ ਗਿਆ ਲੱਖ ਰੁਪਏ ਦਾ ਫਰਕ। ਲੱਖ ਦੇ ਵਿੱਚੋਂ ਡਿਸਕਾਊਂਟ ਕਿੰਨਾ ਕੁ ਕਰੋਗੇ?
ਹਾਂਜੀ, ਲੱਖ ਦਾ। 10,000 ਕਰ ਦੋ ਬਾਈ, 15 ਕੁ ਕਰ ਦੋ ਬਸ। ਮੇਰੇ ਕਿ ਨਹੀਂ ਅੱਖਾਂ ਕਾਹਤੇ ਕੱਢਦਾ ਬਾਈ?
ਮੈਂ ਕਿਹਾ ਮਹਾਰਾਜ ਕੱਢ ਦੋ, ਮੈਂ ਕਹਿਣਾ ਮੈਂ ਸਾਹਿਬ ਜੀ ਚਾਚਾ ਜਿਹੜਾ ਸੱਜਣ ਆਵੇ ਲਈ ਜਾਵੇ, ਮੌਕੇ ਤੇ ਜਿਹੜਾ ਖਿੱਚ ਤੂੰ ਕਰੋਗੇ ਹੁਣੀ ਕਰ ਲਈਏ।
ਹਿਸਾਬ ਚ ਕੀ ਆਈ ਹੈ ਬਾਈ ਹੈ? ਹੋਰ 10 ਹੋਰ ਘੱਟ ਕਰ ਦੇ ਬਾਈ, ਚੱਲ ਆਪਾਂ ਦੇ ਦਾਂਗੇ 40 ਕੁ ਦਾ, 35 ਦਾ ਦੇ ਦਾਂਗੇ ਹੋਰ ਤਾਂ।
ਚੱਕੋ ਮਿੱਤਰੋ, ਸਿਰਫ 65,000 ਰੁਪਏ ਲਿਆਓ, ਟਰੈਕਟਰ ਲੈ ਜਾਓ।
ਚੱਲ ਕੋਈ ਨਹੀਂ, 6 15 ਦਾ ਦੇ ਦਾਂਗੇ ਬਾਈ।
ਚੱਕੋ ਮਿੱਤਰੋ, 6 ਲੱਖ ਤੇ 15,000 ਦਾ ਟਰੈਕਟਰ ਜੇ ਕਿਸੇ ਭਰਾ ਨੇ ਖਰੀਦਣਾ। ਤੇ ਬਾਈ ਜਿਹੜਾ ਆਹ ਖੜਾ ਇੱਧਰਲੇ ਪਾਸੇ 17 ਮਾਡਲ, ਅੱਜ ਤੁਹਾਡੇ ਵੀ 17 ਮਾਡਲ ਟਰੈਕਟਰ ਖਾਸੀ ਨਹੀਂ ਹੈਗੇ ਹਨਾ?
ਠੀਕ। ਹਾਂਜੀ ਹਾਂ ਬਾਈ, 17 ਹੈਗੇ ਆ। ਹਾਂਜੀ, ਡੈਕ ਡੁੱਕ ਲੱਗਿਆ ਹੈ ਬਾਈ, ਕਨੋਪੀ ਛਤਰੀ ਲੱਗੀ ਹੋਈ ਆ, 4x4 ਆ, ਚੰਗਾ ਟਰੈਕਟਰ ਆ ਬਾਈ, ਸਾਡੇ ਲੋਕਲ ਫਤਿਹਗੜ੍ਹ ਸਾਹਿਬ ਦਾ ਨੰਬਰ ਆ।
ਅੱਛਾ, ਓਕੇ।
ਤੇ ਪਿਛਲੇ ਟਾਇਰ 90 ਪੈਸੇ ਹੋਣੇ, ਮੁਰਲੇ ਟਾਇਰ 45 ਪੈਸੇ, ਰੇਡੀਅਲ ਪਾਇਆ ਹੋਇਆ।
ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਡਿਮਾਂਡ ਆ 635 ਬਾਈ, 35,000।
6 ਲੱਖ ਤੇ 35,000। ਬਣੂ ਕਿੰਨੇ ਦਾ ਮੌਕੇ ਤੇ?
ਇਹ 15,000 ਘੱਟ ਕਰ ਦਾਂਗੇ ਬਾਈ, 20 ਦਾ ਦੇ ਦਾਂਗੇ, 6 20 ਦਾ।
ਚੱਕੋ ਮਿੱਤਰੋ। ਤੇ ਜਿਹੜਾ ਇੱਧਰਲੇ ਪਾਸੇ ਖੜਾ ਛੋਟਾ ਜਿਹਾ ਬਾਈ 5204,
ਇਹ ਛੋਟਾ ਜਿਹਾ 2009 ਮਾਡਲ ਆ ਬਾਈ।
5204 ਹੈ।
ਹਾਂਜੀ ਹਾਂਜੀ, ਪੰਜਾਬ ਨੰਬਰ ਆ।
ਮੂਹਰਲੇ ਟਾਇਰ ਕਿੰਨੇ ਕੁ ਪੈਸੇ ਹੋਣੇ ਇਹਦੇ?
ਮੁਰਲੇ ਹੋਣਗੇ 70 ਕੁ ਪੈਸੇ, ਪਿਛਲੇ 45 ਕੁ ਪੈਸੇ ਹੋਣਗੇ ਬਾਈ।
ਪਿਛਲੇ? ਹਾਂ,
ਤੇ ਟਰੈਕਟਰ ਚੰਗਾ ਬਾਈ, ਸਾਰਾ ਓਰੀਜਨਲ ਆ, ਡਬਲ PTO tractor ਆ।
ਅੱਛਾ,
ਹਾਂਜੀ, ਇਹਨਾਂ ਦੀ ਮਾਰਕੀਟ ਵਧੀਆ ਬਾਈ, ਫੁੱਲ ਵਧੀਆ ਬਾਈ, ਚਲਾਵੇ ਚਲੂਵੇ ਤਾਂ ਪੂਰਾ ਵਧੀਆ।
ਉਹਦਾ ਕਿਵੇਂ ਇੰਜਨ ਉਂਜਨ ਦਾ ਕਿਵੇਂ ਹੈ? ਪੂਰਾ ਓਕੇ ਆ।
ਹਾਂਜੀ ਹਾਂਜੀ ਬਿਲਕੁਲ।
ਇਹਦੀ ਕੀ ਡਿਮਾਂਡ ਰੂ ਫਿਰ?
ਇਹ 4.10 ਕਹਿੰਦੇ ਆ ਬਾਈ, 4 ਲੱਖ ਦਾ ਕਹਿੰਦੇ ਆ ਵੀ ਦੇ ਦਾਂਗੇ।
4 4 ਲੱਖ ਦਾ।
ਹਾਂਜੀ,
4 ਲੱਖ ਦੇ ਵਿੱਚੋਂ ਵੀ ਮਾਨਤਾਨ ਕਰੋਗੇ?
ਕਰ ਦਾਂਗੇ ਬਾਈ ਮਾੜਾ ਮੋਟਾ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ,
ਤੇ ਜਿਹੜਾ ਇੱਧਰਲੇ ਪਾਸੇ ਖੜਾ 50 50 ਈ,
ਇਹ 50 50 ਹੀ ਆ ਬਾਈ। ਇਹ 3
ਬਾਈ ਡੀ ਤੇ ਈ ਦੇ ਵਿੱਚ ਕੀ ਫਰਕ ਹੁੰਦਾ ਸੱਚ ਇਹ ਦੱਸਿਓ।
ਡੀ ਤੇ ਐਚ ਬਾਈ, ਇੰਜਣ ਤਾਂ ਇਹਦਾ ਉਹੀ ਹੁੰਦਾ 50 HP ਵਾਲੇ ਬਾਈ, ਡੀ ਵਾਲੇ।
ਹਾਂ,
ਪਿਛਲਾ ਹਿੱਸਾ 53 10 ਵਾਲਾ ਹੁੰਦਾ, ਇਹ 3 ਸਪੀਡ ਆ ਜਾਂਦਾ, 16 ਦੇ ਟਾਇਰਾਂ 'ਚ ਆ ਜਾਂਦਾ ਬਾਈ।
ਅੱਛਾ, ਮਤਲਬ ਈ ਦੇ ਵਿੱਚ ਇਹੀ ਫਰਕ ਆ ਵੀ ਪਿਛਲਾ ਹਿੱਸਾ ਤਾਂ 53 ਦਾ ਆ ਗਿਆ।
53 10 ਵਾਲਾ 3 ਸਪੀਡਾਂ 'ਚ ਆ ਗਿਆ, 16 ਦੇ ਟਾਇਰਾਂ 'ਚ ਆ ਗਿਆ, ਉਹ 2 ਸਪੀਡ ਹੁੰਦਾ ਬਾਈ।
ਓਕੇ, ਠੀਕ ਹੈ। ਇਹ 3 ਸਪੀਡ ਚ ਆ ਗਿਆ।
ਹਾਂਜੀ ਹਾਂਜੀ ਹਾਂ, ਇਹ 3 ਸਪੀਡ 'ਚ ਆ ਗਿਆ, ਇਹਦੀ ਵਧੀਆ ਮਾਰਕੀਟ ਹੁਣ ਬਹੁਤ ਆ ਬਾਈ।
ਇਹਦਾ ਨੰਬਰ ਕਿੱਥੋਂ ਦਾ?
ਇਹ ਵੀ ਨੰਬਰ ਪੰਜਾਬ ਆ।
PB 13 Sangrur.
First party ਹੈ ਜੀ?
ਫਸਟ ਪਾਰਟੀ ਉਹ, ਹਾਂਜੀ।
ਡਿਮਾਂਡ ਕੀ ਹੈ ਇਹਦੀ?
ਡਿਮਾਂਡ 5.15 ਜੀ ਇਹਦੀ।
ਪੂਰੇ 5 ਦਾ ਬਣੂ ਹਨਾ?
ਪੂਰੇ 5 ਦਾ ਦੇ ਦਾਂਗੇ ਜੀ।
ਤੇ ਜਿਹੜਾ ਇਧਰਲੇ ਪਾਸੇ ਆ ਗਿਆ ਵੀ ਆ ਸਵਰਾਜ?
ਇਹ ਸਵਰਾਜ ਆ ਬਾਈ, 20 ਮਾਡਲ।
20 ਮਾਡਲ।
21 ਦੀ ਕਾਪੀ ਆ, 20 ਮਾਡਲ।
ਘੋੜਾ ਬੰਪਰ ਲੱਗਿਆ ਹੋਇਆ ਹੈ।
ਬਿਲਕੁਲ ਜੀ, ਬਿਲਕੁਲ।
ਟਾਇਰ ਵੀ ਨਵੇਂ ਵਰਗੇ ਨੇ ਬਈ ਇਹਦੇ ਤਾਂ।
ਟਾਇਰ ਨਵੇਂ ਵਰਗੀ, 90 ਪੈਸੇ ਟਾਇਰ ਨਾਲ ਦੇ ਹੋਣੇ ਵੀਰੇ, ਚਾਰੇ ਟਾਇਰ ਬਾਈ।
ਰਿਮਾਂ ਦਾ ਕਰਵਾਈ ਮੈਂ ਚੈੱਕ ਦੇਖ।
ਪੂਰਾ ਸੋਹਣਾ ਟਰੈਕਟਰ ਆ, ਫਸਟ ਓਨਰ ਆ, ਸਾਡੇ ਲੋਕਲ ਨੰਬਰ ਆ।
ਅੱਛਾ।
ਹਾਂਜੀ।
ਇਹ ਕਿੰਨੇ ਦਾ ਬਣੂ ਟਰੈਕਟਰ?
ਇਹ ਬਾਈ 6.5 ਦਾ ਕਹਿੰਦੇ ਆ।
6.5 ਲੱਖ ਦਾ ਹੈ।
ਹਾਂਜੀ।
ਮਾਣ ਤਾਣ ਕਰ ਇਹਦੇ ਵਿੱਚ।
ਬਾ ਉਹੀ 10,000 ਕਰ ਦਾਂਗੇ ਬਾਈ।
10 ਕੁ ਨਾਲ ਤਾਂ ਗੱਲ ਨਹੀਂ ਨਾ ਬਣਦੀ, ਵੱਧ ਕਰ।
ਹਾਂ, ਵੱਧ ਹੋਰ 5 ਕਰ ਦੇ।
ਪੰਜ ਪੰਜ ਘਟਾਏਗਾ।
ਬਾਕੀ ਤੂੰ ਕਰ ਦੇ ਭਾਈ, ਹੋਰ ਦੱਸ।
ਛੱਡਾਂਗੇ ਕਿੰਨੇ ਦਾ, ਐਂ ਦੱਸ ਦੇ ਰਹਿਤ ਕਰਕੇ।
ਛੱਡਾਂਗੇ ਇੱਕੋ ਗੱਲ, 6.25 ਦਾ ਦੇ ਦਾਂਗੇ ਬਾਈ, 6.25 ਦਾ।
6.25 ਲੱਖ ਦਾ।
ਹਾਂ ਜੀ, 6,25,000 ਦਾ ਦੇ।
ਚੱਕੋ ਮਿੱਤਰੋ, 6 ਲੱਖ ਤੇ 25,000। ਜਿਹੜੇ ਆਹ ਦੋ ਖੜੇ ਆ ਬਈ?
ਇਹ ਦੋ ਖੜੇ ਆ, ਫਾਰਮ ਟਰੈਕ 60 ਆ ਜੀ ਇਹ। ਇਹ 9 ਮਾਡਲ ਆ ਬਾਈ, 10 ਦੀ ਕਾਪੀ ਆ।
ਅੱਛਾ, 9 ਮਾਡਲ ਆ, 10 ਦੀ ਕਾਪੀ ਆ।
ਸੋਹਣਾ ਪੂਰਾ ਸਾਰਾ ਓਰੀਜਨਲ ਟਰੈਕਟਰ ਆ। ਇਹ ਨੰਬਰ ਹਰਿਆਣਾ ਜੀ ਆ।
ਆਹ 65 ਹੀ ਪਈ।
ਹਾਂ ਹਾਂ ਜੀ, ਨਾ 65 ਨਹੀਂ ਹੈਗਾ, 60 ਹੀ ਆ।
ਸਟicker ਨੇ ਫਿਰ ਇਹਦੇ 65 ਵਾਲੇ?
ਇਹ ਸਟicker ਲਾਇਆ ਹੋਇਆ ਬਾਈ, ਸ਼ੌਂਕ ਹੀ ਆ, ਕਿਸੇ ਨੇ ਲਾ ਲਿਆ ਹੋਣਾ।
ਅੱਛਾ, ਆਪਣੇ ਹੀ ਲਿਆਂਦਾ।
ਹਾਂ ਜੀ, ਹਾਂ ਹੀ ਲਿਆਂਦਾ, ਆਪਾਂ ਨਹੀਂ ਲਾਇਆ। ਇਹ 9 ਮਾਡਲ ਆ, 10 ਦੀ ਕਾਪੀ ਆ, ਸਾਰਾ ਟਰੈਕਟਰ ਓਰੀਜਨਲ ਆ।
ਅੱਛਾ।
ਹਾਂਜੀ, ਤੇ ਵਧੀਆ ਟਰੈਕਟਰ ਆ ਪੂਰਾ।
ਡਿਮਾਂਡ ਕੀ ਰਹੂ ਇਹਦੀ?
ਡਿਮਾਂਡ 2.75 ਕਰਦੇ ਹਾਂ, ਕਹਿੰਦੇ ਆ ਵੀ 2,60,000 ਦਾ ਦੇ ਦਾਂਗੇ।
2.5 ਲੱਖ ਦਾ ਬਣੂ ਹਨਾ।
ਚੱਲ 2.5 ਦਾ ਦੇ ਦਾਂਗੇ ਬਾਈ।
ਤੇ ਆਹ ਕਿੰਨਾ ਮਾਡਲ ਹੈ?
9 ਮਾਡਲ ਆ, 10 ਕਹੀ ਜਾਂਦਾ ਅਗਲਾ 10। ਇਹ 2006 ਮਾਡਲ ਆ ਜੀ।
ਬਸ ਇਹ ਸੇਮ ਮਾਡਲ ਆ।
ਹਾਂਜੀ।
ਮੂਰਲਾ ਜੋੜਾ ਇਹਦੇ ਵੀ ਨਵਾਂ ਹੈ।
ਮੁਰਲਾ ਜਮਾ ਹੀ ਨਵਾਂ, ਪਿਛਲੇ ਵੀ ਟਾਇਰ ਨਵਿਆਂ ਵਰਗੇ ਹੀ ਆ।
ਹਾਂ,
ਟਰੈਕਟਰ ਸਾਰਾ ਓਰੀਜਨਲ ਆ ਜੀ।
ਇਹਦਾ ਪੇਂਟ ਆ ਬਈ ਨਾ, ਮੱਥਾ ਇਹਦਾ
ਆਹ ਮੱਥਾ ਹੈਗਾ, ਹਾਂ ਮੱਥਾ ਤੇ ਇੱਕਾ ਪੱਲਾ ਵੀ ਸ਼ਾਇਦ ਹੋਊਗਾ ਬਾਈ।
ਉੱਪਰੋਂ ਵੀ ਆ, ਟੈਂਕੀ ਵੀ ਉੱਪਰੋਂ ਹੈਗੀ ਆ।
ਹਾਂ, ਬਾਡੀ ਬੁੱਡੀ ਦਾ ਓਰੀਜਨਲ ਆ।
ਸੇਮ ਮਾਡਲ ਇਹਦਾ ਨੰਬਰ ਕਿੱਥੋਂ ਦਾ?
ਉੱਪਰੋਂ ਉੱਪਰੋਂ ਹੋਊਗਾ ਇਹ ਬਾਈ। ਇਹ ਤਾਂ ਪੰਜਾਬ ਆ, ਬਾਕੀ ਤਾਂ ਸਾਰੇ ਇੱਕੋ ਹੀ ਆ।
ਅੱਛਾ, ਇੱਕ ਹੀ ਆ ਹਰਿਆਣਾ ਨੰਬਰ।
ਹਾਂ ਜੀ, ਹਾਂ ਜੀ, ਹਾਂ।
ਇਹ ਕਿੰਨੇ ਦਾ ਦਵਾਂਗੇ ਆਪਾਂ ਬਾਈ?
ਇਹ ਆਪਾਂ 2.5 ਲੱਖ ਦਾ ਕਹਿੰਦੇ ਆ।
2.5 ਲੱਖ ਰੁਪਏ ਦੀ ਡਿਮਾਂਡ ਹੈ। 2.5 ਦੇ ਵਿੱਚੋਂ ਇਹਦਾ ਮਾਨਤਾਨ ਹੋਊਗਾ।
ਹਾਂ ਜੀ, ਕਰ ਦਾਂਗੇ ਮਾਣ ਤਾਣ, 40 ਦਾ ਦੇ ਦਾਂਗੇ।
ਤੇ ਜਿਹੜੇ ਇੱਧਰ ਖੜੇ ਨੇ ਵਾਜਬ ਰੇਟਾਂ ਵਾਲੇ ਨੇ ਸਾਰੇ।
ਸਾਰੇ ਵਾਜਬ ਵਾਲੀ ਆ ਆਪਣੇ ਕੋਲ ਹੁੰਦੇ ਆ ਬਾਈ।
ਹਾਂ, ਅੱਜ ਦੀ ਕੀ ਡਿਮਾਂਡ ਗੱਲਬਾਤ ਹੈ?
ਇਹ 5 ਮਾਡਲ ਆ ਬਾਈ, ਇਹ 2.5 ਲੱਖ ਦਾ ਕਹਿੰਦੇ ਆ।
5 ਮਾਡਲ 2.5 ਲੱਖ ਦਾ, ਟਾਇਰ ਮਗਰਲੇ।
10 ਹੋਰ ਘੱਟ ਕਰਦਾ, 40 ਦਾ ਦੇ, ਨਵੇਂ ਟਾਇਰ ਆ ਬਾਈ।
ਅੱਛਾ,
ਸੋਹਣਾ ਟਰੈਕਟਰ ਬਾਈ।
ਧਰਮੇ ਬਾਈ ਜਾਇਜ਼ ਰੇਟ 'ਚ ਹੀ ਆ ਗਿਆ।
ਹਾਂਜੀ ਹਾਂ, ਜਮਾਂ ਹੀ ਪੰਜ ਮਾਡਲ ਆ।
ਉਦਾਂ ਚੱਲ ਚਲਾਵੇ ਤਾਂ ਕਿਵੇਂ ਹੋਊ?
ਫੁੱਲ ਵਧੀਆ ਬਾਈ, ਸਾਰਾ ਟਰੈਕਟਰ ਓਰੀਜਨਲ ਆ।
ਠੀਕ ਹੈ। ਤੇ ਜਿਹੜਾ ਆ ਖੜਾ 50 ਦਾ ਫਾਰਮ,
ਇਹ ਹੈਗਾ ਜੀ 1998 ਮਾਡਲ।
1998 ਮਾਡਲ,
ਹਾਂ ਜੀ, ਇਹ ਵੀ ਸਾਰਾ ਓਰੀਜਨਲ ਆ ਬਾਈ, ਪੰਜਾਬ ਨੰਬਰ ਆ ਜੀ।
ਇਹਦਾ ਨੰਬਰ ਕਿੱਥੋਂ ਦਾ? ਅੱਛਾ, ਬਣੂ ਕਿੰਨੇ ਦਾ ਇਹ?
ਹਾਂ ਜੀ, ਇਹ ਬਾਈ ਦੇ ਦਾਂਗੇ ਆਪਾਂ 1.60 ਕਹਿੰਦੇ, 1.5 ਲੱਖ ਦਾ।
1.5 ਲੱਖ ਦਾ ਇਹ ਬਣ ਜੂ।
ਹਾਂ ਜੀ,
ਤੇ ਜਿਹੜਾ ਆ ਖੜਾ 35 ਦਾ ਬਾਈ,
ਇਹ ਬਾਈ ਹੈਗਾ 1993 ਮਾਡਲ।
93 ਮਾਡਲ, ਕੰਡੀਸ਼ਨ ਤਾਂ ਓਰੀਜਨਲ ਹੀ ਹੈ ਬਾਈ ਇਹ।
ਹਾਂ ਜੀ, ਹਾਂ ਹਾਂ, ਸਾਰਾ
ਇਹ ਕਿੰਨੇ ਦਾ ਬਣੂ?
ਇਹ ਬਾਈ ਦੇ ਦਾਂਗੇ ਆਪਾਂ 1.5 ਕੁ ਦਾ।
ਨੰਬਰ ਇਹਦਾ ਵੀ ਪੰਜਾਬੀ ਆ ਵੀ ਆ
ਪੰਜਾਬ ਹੀ ਹੈ ਸਾਰੇ ਆਪਣੇ ਕੋਲ ਤਾਂ। ਇਹ 96 ਮਾਡਲ ਆ ਬਾਈ।
96 ਮਾਡਲ।
ਇਹਦਾ ਵੀ 1.60 ਕੁ ਕਹਿੰਦੇ ਆ, ਵੀ 1.5 ਕੁ ਦਾ ਦੇ ਦਾਂਗੇ।
ਇੰਜਨ ਗੇਅਰ ਤਾਂ ਓਕੇ ਹੋਊ ਪੂਰਾ?
ਪੂਰੇ ਪੂਰੇ ਵਧੀਆ ਬਾਈ, ਫੁੱਲ।
ਜਿਹੜਾ ਆਹ ਖੜਾ 44 ਦਾ ਸਵਰਾਜ ਆ।
ਇਹ 2005 ਮਾਡਲ ਆ। ਇਹ ਤਿੰਨ ਕੁ ਦਾ ਕਹਿੰਦੇ ਆ ਬਾਈ, 3 ਕੁ ਲੱਖ ਦਾ ਦੇ ਦਾਂਗੇ, 3.10 ਕਹਿੰਦੇ ਆ। ਹੋਰ ਮਾੜਾ ਮੋਟਾ ਕਰ ਦਾਂਗੇ।
ਅੱਛਾ, 3 ਕੁ ਲੱਖ ਦਾ ਇਹ ਬਣ ਜੂ।
ਟਾਇਰ ਟੂਰ ਇਹਦੇ ਵੀ ਨਵਿਆਂ ਵਰਗਾ, ਟਰੈਕਟਰ ਚੰਗਾ ਪੂਰਾ ਬਾਈ। ਫੁੱਲ ਵਧੀਆ।
ਤੇ ਆਹ ਦੋ ਆਹ ਚ ਨਿੱਕਾ ਜਿਹਾ।
ਇਹ ਨਿੱਕਾ ਜਿਹਾ ਤਾਂ ਵਿਕ ਜੂ, ਠੀਕ ਆ, ਨਹੀਂ ਬਾਈ ਉਹੀ ਰੱਖਿਆ ਹੈ ਸ਼ੌਂਕੀ ਹੈ।
ਮੂਰੇ ਕਮਾਣੀ ਵਾਲਾ ਧਰਮੇ।
ਕਮਾਣੀ ਵਾਲਾ ਚਲਾਵੇ ਚਲੂਵੇ ਤਾਂ ਵਧੀਆ ਬਾਈ।
ਇਹ ਹੈਗਾ ਅਮਰ ਬਈ ਹਨਾ?
ਅਮਰ।
ਇਹ ਮਾਡਲ ਕਿੰਨਾ, 5?
ਇਹ 5 ਮਾਡਲ ਆ ਜੀ।
ਇਹਦੀ ਊਂ ਕੀ ਡਿਮਾਂਡ ਆ ਬਾਈ?
ਡਿਮਾਂਡ ਤਾਂ ਲੱਖ ਕੁ ਰੁਪਈਆ ਕਹਿੰਦੇ ਆ ਬਾਈ।
3 ਲੱਖ ਰੁਪਏ ਦਾ ਬਣੂ।
ਬਾਕੀ ਕੋਈ ਗੱਲ ਨਹੀਂ, ਜੇ ਕੋਈ ਲੈ ਜੂ। ਆਹ ਟਰਾਲੀਆਂ ਖੜੀਆਂ ਨੇ ਆਪਣੇ ਕੋਲ।
ਇਹ ਕਿੰਨੇ ਕਿੰਨੇ ਫੁੱਟੀਆਂ ਨੇ?
ਇਹ 16 7 ਨੇ ਜੀ।
ਹਾਂਜੀ।
3-3 ਕੁ ਲੱਖ ਦੀਆਂ ਨੇ। ਤੇ ਉਹ 14 7 ਖੜੀ ਆ, ਇੱਕ 275 ਕੁ ਦੀ ਆ।
16 ਬਾਈ 7। ਅੱਛਾ।
ਹਾਂ ਜੀ।
ਤੇ ਲੈ ਮਿੱਤਰੋ,
ਤੇ ਹਾਂ ਜੀ।
ਕਰਿਓ ਸੰਪਰਕ, ਤੁਹਾਨੂੰ ਕੋਈ ਵੀ ਟਰੈਕਟਰ ਪਸੰਦ ਆਉਂਦਾ। ਦਿੱਤੂਪੁਰ ਜੱਟਾਂ ਦੇ ਵਿੱਚ ਖੜੇ ਆ ਬਾਈ। ਤੁਹਾਡਾ ਆਪਣਾ ਨੰਬਰ ਦੱਸਿਓ ਇੱਕ ਵਾਰੀ।
ਹਾਂਜੀ, ਆਪਣਾ ਨੰਬਰ ਹੈ 99219 00022।
ਤੇ
ਭਾਦਸੋਂ ਤੋਂ ਪਟਿਆਲਾ ਰੋਡ ਤੇ ਦਿੱਤੂਪੁਰ ਜੱਟਾਂ ਦਾ ਬੱਸ ਅੱਡਾ ਜੀ।
ਹਾਂ, ਬੱਸ ਅੱਡੇ ਦੇ ਨੇੜੇ ਲੋਕੇਸ਼ਨ, ਬਾਕੀ ਆਪਾਂ ਪਹਿਲਾਂ ਦਿਖਾਈ ਦਿੱਤੀ।
ਬਾਕੀ ਦਿਖਾਈ ਹੋਈ ਆ, ਹੁਣ ਤਾਂ ਵੀਡੀਓ ਬਹੁਤ ਚੱਲ ਗਈ ਆਪਣੀ।
ਹਾਂ, ਤੁਸੀਂ ਕੋਈ ਟਰੈਕਟਰ ਵੇਚਣਾ ਤਾਂ ਵੀ ਸੰਪਰਕ ਕਰ ਲਿਓ, ਜੇ ਖਰੀਦਣਾ ਤਾਂ ਚੁੱਪ ਕਰਕੇ ਆਈ ਜਾਇਓ ਹਨਾ। ਜਾਇਜ਼ ਜਿਹੇ ਰੇਟ ਹੁੰਦੇ ਨੇ ਬਾਈ ਉਹਨਾਂ ਦੇ, ਕੰਡੀਸ਼ਨਾਂ ਘੈਂਟ ਹੁੰਦੀਆਂ ਨੇ, ਗਾਰੰਟੀ ਵਾਲਾ ਕੰਮ ਆ।
ਆ ਬਾਈ ਹੁਣੀ ਲੈਣ ਆ ਗਿਆ, ਵੀ ਵਿੱਚ ਹੈ ਇਸ ਵਕਤ।
ਤੇ ਅਸਾਂ ਵੀ ਵੇਚਦਾ ਸੀ ਪਹਿਲਾਂ, ਆਪਾਂ ਦੱਸ ਕਿਹੜਾ ਤਿੰਨ ਪਹਿਲਾਂ ਵੇਚਦੇ, ਚੌਥਾ ਟਰੈਕਟਰ ਆ ਬਾਈ।
ਹਾਂਜੀ। ਹਾਂਜੀ।
ਕਿਹੜਾ ਪਿੰਡ ਆ ਤੁਹਾਡਾ?
ਕਾਠ ਮੱਠੀ ਤੋਂ ਨੇ ਬਾਈ ਹੁਣ।
ਕਾਠ ਮੱਠੀ ਕਿੱਥੇ ਪੈ ਗਿਆ ਇਹ?
ਕਾਠ ਮੱਠੀ ਆ ਭਾਦਸੋਂ ਰੋਡ ਤੇ ਹੀ ਆ।
ਭਾਦਸੋਂ ਰੋਡ ਤੇ। ਉਰੋਂ ਕਿੰਨੀ ਦੂਰ ਹੋਊਗਾ?
ਬਾਕੀ ਮਤਲਬ ਹੋਊਗਾ 8-10 ਕਿਲੋਮੀਟਰ ਤੋਂ।
ਤੁਹਾਡਾ ਨਾਮ ਕੀ ਆ?
ਮੇਰਾ ਨਾਮ ਤਾਂ ਸੁਰਜੀਤ ਖਾਨ ਹੈ।
ਸੁਰਜੀਤ ਖਾਨ। ਇਹ ਟਰੈਕਟਰ ਤੁਸੀਂ ਲੈ ਲਿਆ ਬਾਈ? ਕਿੰਨਾ ਮਾਡਲ ਸੀ ਇਹ?
ਇਹ 13 ਮਾਡਲ ਸੀ ਵੀਰੇ।
13 ਮਾਡਲ ਸੀ ਨਹੀਂ ਹੈਗਾ ਹੈ, 13 ਮਾਡਲ ਹੈ।
ਹਾਂ ਹਾਂਜੀ ਹਾਂ, 13 ਮਾਡਲ।
ਕਿੰਨਾ ਕੁ ਚੱਲਿਆ ਹੋਇਆ ਤੇ ਬਾਈ ਇਹ?
ਇਹ ਚੱਲਿਆ ਹੋਇਆ ਹੋਊਗਾ ਬਾਈ 2200।
2200 ਘੰਟਾ।
ਹਾਂਜੀ, ਸੋਹਣਾ ਟਰੈਕਟਰ, 3 ਸਪੀਡ ਹੋਇਆ ਹੋਇਆ ਸੀ ਬਾਈ।
ਬਾਈ ਜਾਇਜ਼ ਰੇਟ 'ਚ ਹੀ ਦਿੱਤਾ, ਵੱਧ ਤਾਂ ਨਹੀਂ ਮੰਗੇ?
ਬਾਈ ਆ ਸਹੀ ਰੇਟ ਲਿਆ ਬਾਈ ਇਹ 4.25 ਦਾ।
ਕਿੰਨੇ ਦਾ ਲੈਤਾ?
4.25 ਦਾ ਤੇ 4.25 ਦੇ ਲਿਆ ਬਾਈ।
4,25,000 ਦਾ। ਮਾਡਲ ਹੈਗਾ 13, ਹੈਗਾ 50 50 20।
13 ਮਾਡਲ ਆ, 3 ਸਪੀਡ ਆ, ਟਾਇਰ ਚਾਰੇ ਨਵੇਂ ਆ, ਚੰਗਾ ਟਰੈਕਟਰ ਆ ਬਾਈ, ਸੋਹਣਾ ਪੂਰਾ। ਅੱਜ ਸੋਹਣਾ ਹੀ ਗਿਆ ਟਰੈਕਟਰ ਸਾਰੇ ਬਾਈ, ਹੁੰਦੇ ਤਾਂ ਤਕਰੀਬਨ ਸੋਹਣੇ ਹੀ ਆ, ਹੁਣ ਬੜੇ ਹੀ ਵਿਕੇ ਅੱਜ।
ਹਾਂ, ਤੇ ਲੈ ਮਿੱਤਰੋ, ਜੇ ਤੁਸੀਂ ਵੀ ਇਸੇ ਤਰ੍ਹਾਂ ਵਧੀਆ ਕੰਡੀਸ਼ਨ ਦੇ ਟਰੈਕਟਰ ਲਿਜਾਣੇ ਆ, ਨੰਬਰ ਸਕਰੀਨ ਤੇ ਆ, ਹੁਣੀ ਡਾਇਲ ਕਰ ਲਓ।